ਲਓ ਵੀ ਮਿੱਤਰੋ, ਹੈ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਪਿੰਡ ਦੇ ਵਿੱਚ ਅੱਜ ਗੁੱਡੀ ਫੂਕਣ ਜਾ ਰਹੇ ਨੇ ਤੇ ਉਹ ਸਾਹਮਣੇ ਜਿਹੜਾ ਤੁਹਾਨੂੰ ਘਰ ਦਿਖ ਰਿਹਾ, ਉਹ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਹੈਗਾ ਤੇ ਗੁੱਡੀ ਫੂਕਣਗੇ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਹੈ ਕਿ ਗੁੱਡੀ ਕਿਉਂ ਕਿਉਂ ਫੂਕਦੇ ਨੇ, ਤੇ ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਪਤਾ ਉਹ ਆਪਾਂ ਦੱਸ ਦਈਏ। ਇਹ ਗੁੱਡੀ ਤਾਂ ਫੂਕਦੇ ਨੇ ਜੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਨਾ, ਮੀਂਹ ਨਹੀਂ ਆਉਂਦਾ ਹੈਗਾ, ਫਿਰ ਸਾਰੇ ਜਾਣੇ ਪਿੰਡ ਦੇ ਵਿੱਚ ਢਾਲ ਇਕੱਠੀ ਕਰਕੇ ਇੱਕ ਘਰ ਦੇ ਪ੍ਰੋਗਰਾਮ ਰੱਖਦੇ ਨੇ, ਖਾਣ ਪੀਣ ਦਾ ਸਾਰਾ ਕੁਝ ਬਣਾਉਂਦੇ ਨੇ ਤੇ ਨਕਲੀ ਗੁੱਡੀ ਤਿਆਰ ਕਰਕੇ ਫਿਰ ਉਹਨੂੰ ਜਿਵੇਂ ਇੱਕ ਮੌਤ ਦੇ ਸਮੇਂ ਆਪਾਂ ਬੰਦੇ ਦਾ ਸੰਸਕਾਰ ਕਰਦੇ ਆ, ਉਵੇਂ ਸੰਸਕਾਰ ਕਰਦੇ ਨੇ ਤੇ ਗੁੱਡੀ ਫੂਕਦੇ ਨੇ। ਤੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ, ਬਲੌਗ ਦੇ ਵਿੱਚ ਬਣੇ ਰਹੋ। ਦੇਖ ਲਓ, ਗੁੱਡੀ ਹਾਲੇ ਫੂਕਣੀ ਫੂਕੀ ਵੀ ਨਹੀਂ।
ਆ ਵੀ ਗਿਆ ਮਿੱਤਰੋ, ਦੇਖ ਲਓ।
ਹਾਂ, ਸਹੀ ਗੱਲ ਆ। ਆ ਸਾਰੇ ਫਿਰਦੇ ਨੇਗੇ। ਹੂੰ ਸਾਰੇ ਜਵਾਕ ਫਿਰਦੇ ਨੇ ਇਕੱਠੇ ਹੋਏ, ਗੁੱਡੀ ਫੂਕਣਗੇ। ਮੇਰੇ ਖਿਆਲ ਨਾਲ ਚਾਰ ਵਜੇ ਕਹਿੰਦਾ ਸੀਗਾ।
ਹਾਂ, ਚਾਰ ਵਜੇ ਕਹਿੰਦੇ ਸੀਗਾ। ਦੇਖੋ, ਮੀਂਹ ਦੇ ਮੀਂਹ ਦੇ ਹਾਲਾਤ ਬਣ ਵੀ ਚੁੱਕੇ ਨੇ, ਹਲੇ ਤਾਂ ਗੁੱਡੀ ਫੂਕੀ ਵੀ ਨਹੀਂ।
ਹਾਂ, ਦੇਖ ਮੌਸਮ ਕਿੰਨਾ ਵਧੀਆ ਹੋ ਗਿਆ ਹਨਾ।
ਹਾਂ, ਸਿਰਾ ਹੀ ਲਾਤੀ ਬਾਬੇ ਯਾਰ, ਸੱਚੀ ਆ ਨਾ ਇਹ ਗੱਲ ਸਾਰੀ, ਦੇਖ ਲਓ।
ਹੂੰ ਗੱਲ ਤਾਂ ਸਹੀ ਆ।
ਮੰਨਦੇ ਆ ਵੀ ਇਹ ਕਈ ਮੰਨਦੇ ਨਹੀਂ ਇਹਨਾਂ ਦੇ ਦੁਸ਼ਮਣ ਨੂੰ।
ਤੇ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਸਾਰਾ ਬਲੌਗ, ਐਂਡ ਤੱਕ ਜਰੂਰ ਦੇਖਿਓ ਬਈ। ਆਹ ਤੁਸੀਂ ਦੇਖ ਸਕਦੇ ਹੋ ਇੰਨਾ ਜ਼ਿਆਦਾ ਇਕੱਠ ਹੋ ਰਿਹਾ ਤੇ ਆਹ ਘਰ ਦੇ ਵਿੱਚ ਗੁੱਡੀ ਫੂਕਣੀ ਆ, ਸਾਰੇ ਜਣੇ ਇਕੱਠੇ ਹੋ ਗਏ। ਕੁਝ ਟਾਈਮ 'ਚ ਸ਼ੁਰੂ ਕਰਦੇ ਆ ਆਪਾਂ ਗੁੱਡੀ ਫੂਕਣ ਦਾ ਕੰਮ। ਆਹ ਤੁਸੀਂ ਦੇਖ ਸਕਦੇ ਹੋ ਜੀ, ਅਰਥੀ ਵਾਲਾ ਪ੍ਰੋਗਰਾਮ ਬਣਾਇਆ ਪੂਰਾ, ਗੁੱਡੀ ਲਿਆਂਦੀ ਆ, ਸਾਰੇ ਜਣੇ ਇਕੱਠੇ ਹੋ ਗਏ। ਨਹੀਂ ਨਹੀਂ, ਉਹ ਨਹੀਂ ਆਈ ਹੈਗੀ। ਸਾਰਾ ਪਿੰਡ ਇਕੱਠਾ ਹੋ ਰਿਹਾ। ਹਾਂ, ਆ ਗੁੱਡੀ ਭਈਆ, ਉਹ ਮੂੰਹ ਦੇਖ ਲਿਆ ਗੁੱਡੀ ਦਾ ਆ ਮੂੰਹ। ਤੇ ਆ ਲੈ ਕੇ ਚੱਲੇ ਨੇ ਗੁੱਡੀ ਨੂੰ। ਆ ਤੁਸੀਂ ਦੇਖ ਸਕਦੇ ਹੋ ਪਿੱਛੇ। ਤੇ ਮਿੱਤਰੋ, ਹਲੇ ਗੁੱਡੀ ਫੂਕੀ ਵੀ ਨਹੀਂ ਹੈਗੀ ਤੇ ਮੀਂਹ ਦੇਖੋ ਪਹਿਲਾਂ ਹੀ ਆਉਣ ਲੱਗ ਗਿਆ, ਸ਼ੁਰੂ ਹੋ ਗਿਆ ਮੀਂਹ ਪੈਣਾ। ਆ ਗਿਆ ਜੀ ਮੀਂਹ, ਦੇਖੋ।
ਤੇ ਮਿੱਤਰੋ, ਗੱਲ ਸੱਚ ਆ, ਦੇਖ ਲਓ ਬਿਲਕੁਲ।
ਹਾਂ ਜੀ, ਸੱਚ ਹੈ, ਦੇਖ ਸਕਦੇ ਹੋ ਜੀ।
ਹਾਂ, ਗੁੱਡੀ ਹਾਲੇ ਫੂਕੀ ਵੀ ਨਹੀਂ ਤੇ ਮੀਂਹ ਸ਼ੁਰੂ ਹੋ ਚੁੱਕਿਆ ਪੂਰਾ ਪੈਣਾ।
ਤਾਂ ਮੀਂਹ ਆ ਵੀ ਚੁੱਕਿਆ ਹੈ।
ਅਸੀਂ ਭਿੱਜਦੇ ਜਾ ਰਹੇ ਹਾਂ। ਮੀਂਹ ਬਹੁਤ ਜ਼ਿਆਦਾ ਵੱਧ ਚੁੱਕਿਆ ਰੇ ਤੇ ਸਾਰੇ ਜਾਣੇ ਭਿੱਜਦੇ ਜਾ ਰਹੇ ਨੇ ਕਿ ਖੁਸ਼ੀ ਦੀ ਵੀ ਲਹਿਰ ਆ, ਗੁੱਡੀ ਫੂਕੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਮੀਂਹ ਵੱਧ ਚੁੱਕਿਆ। ਮੇਰਾ ਫੋਨ ਇਸ ਟਾਈਮ ਪੂਰੀ ਤਰ੍ਹਾਂ ਭਿੱਜ ਚੁੱਕਿਆ, ਪੂਰੀ ਤਰ੍ਹਾਂ ਭਿੱਜ ਗਏ ਸੀ। ਪਿੰਡ ਦੇ ਲੋਕ ਬਾਹਰੇ ਖੜੇ ਹੋ ਕੇ ਦੇਖ ਰਹੇ ਨੇ ਸਾਰੇ ਜਾਣੇ ਗੁੱਡੀ ਫੂਕਣ ਦਾ ਪ੍ਰੋਗਰਾਮ। ਦੇਖੋ ਹਨਾ ਵੀ ਕੁਦਰਤ ਦਾ ਕਰਿਸ਼ਮਾ ਕਿੱਡਾ। ਹਾਏ! ਤੇ ਉਰੇ ਲਿਆ ਕੇ ਜੀ ਗੁੱਡੀ ਫੂਕਾਂਗੇ। ਆ ਪਿੱਛੇ ਆ ਚੁੱਕੇ ਨੇ ਸਾਰੇ। ਤੁਸੀਂ ਦੇਖ ਸਕਦੇ ਹੋ ਮੀਂਹ ਪੂਰਾ ਵਧੀਆ ਪੈ ਰਿਹਾ। ਸਾਈਡ ਤੇ ਕਰ ਲੈ ਨੂੰ। ਵਾਹ ਵਾਹ ਵਾਹ, ਕਿਆ ਨਜ਼ਾਰਾ ਓਏ! ਇੱਥੇ ਗੁੱਡੀ ਮਰ ਗਈ, ਤੂੰ ਵਲੌਗ ਬਣਾਉਣ ਲੱਗਿਆ। ਤੇ ਮਿੱਤਰੋ, ਆਪਾਂ ਉਸ ਜਗ੍ਹਾ ਤੇ ਆ ਚੁੱਕੇ ਆ ਜਿੱਥੇ ਹੁਣ ਆਪਾਂ ਗੁੱਡੀ ਫੂਕਾਂਗੇ, ਯਾਨੀ ਕਿ ਪਿੰਡ ਦੀ ਜੂਹ ਤੇ।
ਉਹ ਪੜੋਲੀ ਦਾ ਟੋਟਾ ਬੰਨ।
ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਗੁੱਡੀ ਕਿਵੇਂ ਫੂਕਣੀ ਆ। ਆ ਆਪਣੇ ਪਿੰਡ ਦਾ ਅਕਲੂ ਬਲੌਗਰ ਇੱਥੇ ਬਲੌਗ ਬਣਾਉਣ ਲੱਗਿਆ ਪਿਆ। ਸਟਾਰ ਸਾਹਿਬ, ਸਾਰਾ ਪਿੰਡ ਇਕੱਠਾ ਹੋ ਚੁੱਕਿਆ ਰੇ। ਸ਼ਾਇਰੀ ਸੁਣਾਊਗਾ ਅੱਜ ਆਪਣਾ।
ਬਾਕੀ ਗੱਲਾਂ ਦੀਆਂ ਗੱਲਾਂ ਬਾਬਿਓ, ਹਾਏ ਗੁੱਡੀ ਨੂੰ ਸੀਖ ਲਾ ਕੇ ਅੱਗ ਗਿਰਾ ਮਾਰ।
ਆਜੋ ਤੁਹਾਨੂੰ ਦਿਖਾਉਣੇ ਆਪਾਂ। ਹੂੰ
ਉਹ ਪਾ ਦੇ ਬ- ਮੇਰਾ ਭਾਈ ਤੇਲ ਕਰਾ ਯਾਰ।
ਹਾਂ ਹਾਂ ਹਾਂ, ਆਜਾ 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 ਆਜਾ, ਤੁਹਾਨੂੰ ਆਪਾਂ ਅੱਗੇ ਜਾ ਕੇ ਦਿਖਾਈਏ ਕਿਵੇਂ ਸੰਸਕਾਰ ਕਰਨਾ। ਤੇ ਉਹਦੇ ਲੱਗੇ ਨੇ ਗੁੱਡੀ ਦਾ ਸੰਸਕਾਰ ਕਰਨ। ਆ ਤੁਸੀਂ ਦੇਖ ਲਓ।
ਓਏ ਪਾਣੀ ਪੈ ਗਿਆ ਤੀ।
ਤੇ ਆਹ ਤੁਸੀਂ ਦੇਖ ਸਕਦੇ ਹੋ।
ਓਏ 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 ਦੇਖਦਾ ਜੇ ਮੇਰੇ ਪੈਰ ਵਿੱਚ ਹੈਗਾ ਤੈਨੂੰ।
ਤੇ ਉਧਰ ਸਾਹਮਣੇ ਮੁੰਡੇ ਅੱਗ ਬਾਲਣ ਲੱਗ ਰਹੇ ਨੇ, ਗੁੱਡੀ ਫੂਕਣੀ ਆ ਫਿਰ ਇਹਨਾਂ ਨੇ। ਇੱਧਰ ਅੱਗ ਬਾਲੀ ਆ, ਹੁਣ ਇੱਥੇ ਗੁੱਡੀ ਫੂਕਣਗੇ ਧਰ ਕੇ। ਹਾਂ, ਆਹ ਮੁੰਡੇ ਦੇ ਘਰ ਪ੍ਰੋਗਰਾਮ ਸੀਗਾ ਵੀ ਇਹਨਾਂ ਨੇ ਕਰਿਆ ਸਾਰਾ ਅੱਜ ਕਰਦਾ ਧਰਤਾ ਮੀਂਹ ਪਵਾਤਾ ਜਗਾਸ਼ ਹੈ। ਅੱਗ ਕਿਹਨੇ ਮਚਾਈ ਇਹ?
ਆ ਵੀ ਵੀਰੇ ਆ ਇਹਨੇ ਲਾਈ ਇਹਨੇ ਆਣੇ ਆਪਣੇ
ਮਾਨ ਸਾਹਿਬ ਨੇ। ਲਓ ਵੀ ਮਿੱਤਰੋ, ਹੁਣ ਇਹ ਗੁੱਡੀ ਨੂੰ ਲੈ ਕੇ ਆਉਣ ਲੱਗੇ ਨੇ ਤੇ ਆਹ ਰੇ ਅੱਗ ਬਾਲ ਰੱਖੀ ਆ, ਹੁਣ ਇਹਦੇ ਉੱਪਰ ਗੁੱਡੀ ਧਰ ਕੇ ਫੂਕਣਗੇ। ਜਾ ਅੰਬਰ ਦਾ ਹੱਥ ਲਵਾ ਦੇ ਨਾਲ।
ਫੂਕਾ ਮਾਰ ਫੂਕਾ। ਦੇਖੋ।
ਚੱਕ ਲੈ ਗੁੱਡੀ, ਪਰਾਂ ਹੋਇਆ,
ਓਏ ਇਧਰੋਂ ਦਾ ਪਾ।
ਪਾਸੇ ਹੋ ਜਾ, ਪਾਸੇ ਹੋ ਜਾ।
ਆ ਤਾਂ
ਓਏ ਇਹ ਤੋਂ ਤਾਂ ਲਾ ਦੋ। ਚੱਕੋ ਜੀ ਗੁੱਡੀ ਧਰਤੀ ਰੇ ਤੇ ਫੂਕਦੀ ਗੁੱਡੀ।
ਆ ਕੱਪੜਾ ਉੱਤੇ ਧਰ ਦੋ। ਆ ਆ ਬਾਹ ਵਿੱਚ ਧਰ ਦੇ।
ਲਓ ਜੀ, ਲੈ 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 ਚੱਕ।
ਓਏ ਹੱਸੋ ਨਾ।
ਆਹ ਦੇਖ ਲਓ ਤੁਸੀਂ culture.
ਓਏ ਨਾਲ ਨਾ ਜਾਈ।
ਇੱਕ ਸਾਡਾ ਬਲੌਗਰ ਵੀਰੇ, ਪਰਾ ਹੋਇਆ ਓਏ।
ਓਏ ਚੈਨਲ ਦਾ ਨਾਮ ਬੋਲ ਦੋ।
ਹਲੇ ਬਣਾਉਣਾ।
ਰੋਪਾ ਕੰਜਰ ਰਿਆ।
ਹੈਂਡ ਸ਼ੇਕ ਕਰ ਲਾ ਜਾਂਦੇ ਹੋਏ।
ਦੇਖ ਨਾ ਰੱਖ ਜੋ।
ਓ ਰੱਬ ਤੇਰੇ ਚੌਕੇ ਵਿੱਚੋਂ ਪੈਂਦੇ ਆ ਭੁਲੇਖੇ।
ਓਏ ਹੱਸਣਾ ਹੱਸਣਾ ਯਾਰ,
ਮੇਰੇ ਤਾਂ ਹੀ ਰੋਣੇ ਵਰਗਾ ਹਾਸਾ।
ਜੇ ਹੱਸੋਗੇ ਤਾਂ ਮੀਂਹ ਨਹੀਂ ਆਊਗਾ, ਜੇ ਰੋਵੋਗੇ।
ਹਾਏ, ਉਹ ਸੇਕਦੇ ਵੀ ਨਹੀਂ ਹੁੰਦੇ ਫਿਰ। ਤੇਰੇ ਸੁਪਨੇ ਜਾਊ, ਤੂੰ ਬਾਲਾ ਮੋਹ ਕਰਦਾ ਸੀ।
ਮੈਂ ਤਾਂ ਮਾੜਾ ਪੜਾ ਹੋ ਕੇ ਬੈਠਾ ਤੂੰ।
ਮਤਲਬ ਤੇਰੇ ਹੀ ਤੇਰੇ ਹੀ ਝੋਰਾ ਖਾਈ ਜਾਂਦਾ।
ਚੱਪੋ ਚੱਪੋ ਚੱਪੋ।
ਆ ਵੀ ਇੱਕ ਰਸਮ ਆ, ਗੁੱਡੀ ਫੂਕਣ ਤੋਂ ਬਾਅਦ ਗੁਲਗੁਲੇ ਵੰਡੇ ਜਾਂਦੇ ਨੇਗੇ, ਜਿੰਨੇ ਵੀ ਜਾਣੇ ਆਏ ਹੁੰਦੇ ਨੇਗੇ ਸਾਰੇ। ਤੇ ਆਹ ਤੁਸੀਂ ਦੇਖੋ ਕਿ ਗੁਲਗੁਲੇ ਵੰਡੇ ਜਾ ਰਹੇ ਨੇ।
ਹੋ ਜਾਂਦੇ ਨੇ ਉਹਦੇ ਨਾਲ ਅਸੀਂ ਕਹਿੰਦੇ ਨੇ।
ਇਹ ਵੀ ਮਿੱਤਰੋ ਇੱਕ ਰਸਮ ਹੁੰਦੀ ਆ, ਗੁੱਡੀ ਫੂਕਣ ਤੋਂ ਬਾਅਦ ਗੁਲਗੁਲੇ ਵੰਡੇ ਜਾਂਦੇ ਨੇ। ਲੈ ਬਈ ਲਾਡੀ।
ਵਿੱਚ ਚੱਕਦਾ ਹੁਣ ਬਾਹਰੋਂ ਚੱਕੂਗਾ। ਗੁਲਗੁਲਾ ਭਾਈ ਗੁਲਗੁਲਾ।
ਗੁੱਡੀ ਮੱਚ ਗਈ ਤੇ ਸਾਰਿਆਂ ਨੇ ਗੁਲਗੁਲੇ ਖਾ ਲਏ। ਹੁਣ ਆਪੋ ਆਪਣੇ ਘਰਾਂ ਨੂੰ ਚੱਲੇ। ਚੱਲੀਏ। ਗੁੱਡੀ ਫੂਕ ਕੇ ਵਾਪਸ ਘਰ ਜਾ ਰਹੇ ਸੀਗੇ। ਰਸਤੇ ਦੇ ਵਿੱਚ ਜਿਹੜਾ ਵੀ ਮਿਲਦਾ ਨਾ, ਸਾਰਿਆਂ ਨੂੰ ਗੁਲਗੁਲੇ ਵੰਡਦੇ ਜਾਂਦੇ ਨੇ। ਆ ਲਈ ਜਾਂਦੇ ਨੇ ਗੁਲਗੁਲੇ।
ਚੱਲ ਬੇਬੇ ਚੱਲੀਏ। ਗਏ ਹੁਣ ਤਾਂ ਬਹਾਨਾ।
ਸਵਾਰੀ ਬਹੁਤ ਆਵੇ, ਰਹਿਣ ਦੇ। ਲੈ ਤੂੰ ਗਾ, ਤੂੰ ਪਹਿਲਾਂ।
ਚਲੋ ਜੀ।
ਤੂੰ ਖਾ ਆਇਆ, ਹੋਰ ਖਾ ਜਾ। ਐਡੀ ਦੂਰੋਂ ਬਾਹਰ ਲਮਕਾਉਣਾ ਤੂੰ।
ਗੁੱਡੀ ਫੂਕ ਕੇ ਜਦੋਂ ਘਰ ਨੂੰ ਵਾਪਸ ਜਾਂਦੇ ਨੇ ਤਾਂ ਉਦੋਂ ਵੀ ਸਾਰੇ ਜਣੇ ਰੋਂਦੇ ਘਰ ਨੂੰ ਵਾਪਸ ਮੁੜਦੇ ਨੇ। ਨਿਰਮਲ ਮਾਨੂਰੀ। ਚਲੋ ਜੀ। ਤੇ ਇਸ ਤਰ੍ਹਾਂ ਦੇ ਨਾਲ ਅਸੀਂ ਸਾਰੇ ਜਣੇ ਗੁੱਡੀ ਫੂਕ ਕੇ ਆਪਣੇ ਘਰ ਵੱਲ ਨੂੰ ਵਾਪਸ ਆ ਗਏ। ਤੇ ਤੁਹਾਨੂੰ ਆਪਣਾ ਬਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੇ ਹੋਰ ਬਲੌਗ ਦੇਖਣ ਲਈ। ਧੰਨਵਾਦ।